ਵਹਿਗੁਰਜ ਜੀ ਕਾ ਖਾਲਸਾ ਵਹਿਗੁਰਜ ਜੀ ਕੀ ਫਤਿਹ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਸੀਂ ਇਸ ਗਾਣੇ ਦੇ ਨਾਲ ਅਕਸਰ ਨੱਚਦਿਆਂ ਦੇਖਿਆ ਹੋਊਗਾ ਤੀਰ ਜਾਂ ਛੱਡ ਦੇ ਕਿ ਤੇਰੇ ਯਾਰ ਨੂੰ ਦਬਣ ਨੂੰ ਫਿਰਦੇ ਸੀ ਦਬਦਾ ਕਿੱਥੇ ਆ ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਕੱਲ੍ਹ ਦਿੱਲੀ ਵਾਲਿਆਂ ਤੋਂ ਕੇਜਰੀਵਾਲ ਟੀਮ ਤੋਂ ਦਵੇ ਨਹੀਂ ਵਿਛੇ ਹੋਏ ਮਹਿਸੂਸ ਹੁੰਦੇ ਨੇ ਲੰਬੇ ਪਏ ਹੋਏ ਮਹਿਸੂਸ ਹੁੰਦੇ ਨੇ ਪ੍ਰਮਾਤਮਾ ਤੁਹਾਡੀ ਸਿਹਤ ਨੂੰ ਠੀਕ ਰੱਖੇ ਅਸੀਂ ਤਾਂ ਤੁਸੀਂ ਹਾਲਾਂਕਿ ਕਸਰ ਨਹੀਂ ਛੱਡੀ ਉਹ ਜਹਾਨ ਦੇ ਝੂਠ ਬੋਲੇ ਪਰ ਅਸੀਂ ਤਾਂ ਫਿਰ ਵੀ ਤੁਹਾਡੀ ਸਿਹਤ ਦੀ ਵੀ ਚੰਗੀ ਹੋਣ ਦੀ ਕਾਮਨਾ ਕਰਦੇ ਆ ਤੇ ਤੁਹਾਡੇ ਨਾਲ ਹੋ ਰਹੇ ਤੱਕੇ ਦੀ ਆਵਾਜ਼ ਵੀ ਬੁਲੰਦ ਕਰਦੇ ਆ ਹਾਲਾਤ ਇਹ ਨੇ ਕਿ ਜਦੋਂ ਤੁਸੀਂ ਮੁੱਖ ਮੰਤਰੀ ਹਸਪਤਾਲ 'ਚ ਦਾਖਲ ਹੁੰਦਾ ਪੰਜਾਬ ਦਾ ਕੋਈ ਐਮ ਐਲ ਏ ਮੰਤਰੀ ਤੁਹਾਡੀ ਸਿਹਤ ਕਾਮਨਾ ਦੀ ਕੋਈ ਪੋਸਟ ਨਹੀਂ ਪਾਉਂਦਾ ਕਿਉਂਕਿ ਦਿੱਲੀ ਵਾਲਿਆਂ ਦੀ ਘੁਰਕੀ ਸੀ ਕਿ ਪਤਾ ਨਹੀਂ ਤੁਹਾਨੂੰ ਕਦੋਂ ਬਦਲ ਲੈਣਾ ਹਾਲਾਤ ਇਹ ਨੇ ਕਿ ਤੁਹਾਡੇ ਹੁਣ ਪੀਏ ਕੇਜਰੀਵਾਲ ਐਂਡ ਟੀਮ ਨੇ ਲਾ ਕੇ ਦਿੱਲੀ ਤੋਂ ਭੇਜੇ ਨੇ ਤੇ ਬੰਦਾ ਪਤਾ ਕੌਣ ਭੇਜਿਆ ਇਹ ਪੰਜਾਬੀਆਂ ਨੂੰ ਜਾਨਣਾ ਬਹੁਤ ਜ਼ਰੂਰੀ ਆ ਜਿਨੇ ਦਿੱਲੀ ਦੇ ਵਿੱਚ ਆਮ ਆਦੀ ਪਾਰਟੀ ਦੀ ਚੁਣੀ ਹੋਈ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਉਹਦੇ ਨਾਲ ਕੁੱਟਮਾਰ ਕੀਤੀ ਤੇ ਜੇਲ੍ਹ ਚ ਰਹਿ ਕੇ ਆਇਆ ਤੇ ਮਾਨਯੋਗ ਸੁਪਰੀਮ ਕੋਰਟ ਤੋਂ ਉਹਨੂੰ ਜ਼ਮਾਨਤ ਮਿਲੀ ਤੇ ਜ਼ਮਾਨਤ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਕਹਿੰਦੀ ਆ ਕਿ ਭਾਈ ਖਬਰਦਾਰ ਜੇ ਤੂੰ ਦਿੱਲੀ सीएम हाउस ਦੇ ਨੇੜੇ ਵੀ ਗਿਆ ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਬੰਦੇ ਨੂੰ ਕਿਹਾ ਕਿ ਦਿੱਲੀ सीएम हाउस ਦੇ ਨੇੜੇ ਵੀ ਨਹੀਂ ਜਾਣਾ ਮੇਰੇ ਕੋਲ ਨਿਊਜ਼ਪੇਪਰ ਆ ਉਹ ਬੰਦਾ ਹੁਣ ਪੰਜਾਬ ਦਾ सीएम ਹਾਊਸ ਚਲਾਊਗਾ ਮੁੱਖ ਮੰਤਰੀ ਦੇ ਓਐਸਡੀ ਦਰਗੇਸ਼ ਪਾਠਕ, राघव ਚੱਡਾ, ਕੇਜਰੀਵਾਲ ਤੈਅ ਕਰ ਰਹੇ ਨੇ, মিডিਆ ਟੀਮ ਉਹ ਤੈਅ ਕਰ ਰਹੀ ਆ, ਪੀਏਓ ਤੈਅ ਕਰ ਰਹੇ ਨੇ। ਸਿਮ ਹਾਊਸ ਕਾਹਦਾ ਰਹਿ ਗਿਆ ਪੰਜਾਬ ਦਾ? ਇਹ ਤਾਂ ਫਿਰ ਦਿੱਲੀ ਸੀਐਮ ਹਾਊਸ ਹੋ ਗਿਆ, ਪੰਜਾਬ ਸੀਐਮ ਹਾਊਸ ਨਹੀਂ। ਹਾਲਾਤ ਇਥੋਂ ਤੱਕ ਭੜੇ ਬਣੇ ਹੋਏ ਨੇ ਕਿ ਹਰ ਚੀਜ਼ ਹਰ ਚੀਜ਼ ਦੇ ਵਿੱਚ ਦਿੱਲੀ ਵਾਲਿਆਂ ਦਾ ਸਿੱਧਾ ਕਬਜ਼ਾ ਹੋ ਚੁੱਕਿਆ ਆ ਆ ਮੈਂ ਇੱਕ ਤੁਹਾਨੂੰ ਵੀਡੀਓ ਦਿਖਾਉਣੀ ਚਾਹੁੰਦਾ ਉਹ ਉਹਨੂੰ OSD ਤੋਂ ਹਟਾਇਆ ਦੂਜਾ ਨਮਨੀਤ ਵਦਵਾ ਮੈਂ ਜਿਆਦਾ ਨਹੀਂ ਸੀ ਜਾਣਦਾ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਗਿਆ ਉਹਨਾਂ ਦੇ ਦਫ਼ਤਰ ਚ ਭਗਵੰਤ ਨੇ ਨਮਨੀਤ ਵਦਵੇ ਨੂੰ ਸੱਦਿਆ ਉਹ ਕਹਿੰਦੇ ਵੀ ਸੰਧੂ ਸਾਹਿਬ ਨੇ ਆਪਣੇ ਇਹਨਾਂ ਦਾ ਨੰਬਰ ਸੀਐਮਓ ਦਾ ਜਿਹੜਾ ਗਰੁੱਪ ਹੈ মিডিਆ ਗਰੁੱਪ ਉਹਦੇ ਚ ਐਡ ਕਰ ਤਾ ਉਸੇ ਦਿਨੀ ਉੱਥੇ ਬੈਠੇ ਬੈਠੇ ਨਵਨੀਤ ਬੱਧਵੇ ਨੇ ਉਹ ਐਡ ਕਰ ਦਿੱਤਾ ਤੇ ਜਿੱਥੇ-ਜਿੱਥੇ ਮੁੱਖ ਮੰਤਰੀ ਦੇ ਨਾਲ ਮੈਂ ਜਾਂਦਾ ਸੀ ਉੱਥੇ ਸਾਡੇ ਤੋਂ ਪਹਿਲਾਂ ਉਸ ਮੌਕੇ ਤੇ ਨਵਨੀਤ ਬੱਧਵਾ ਹਮੇਸ਼ਾ ਮੈਨੂੰ ਖੜਿਆ ਮਿਲਦਾ ਮਤਲਬ ਇਹ ਮੇਜਰ ਸੰਧੂ ਆ ਇਹਨੇ ਬਹੁਤ ਦੂਜੀਆਂ ਪਾਰਟੀਆਂ ਨੂੰ ਕੋਸਿਆ ਖਾਸ ਕਰਕੇ ਕਾਲੀਦਰ ਨੂੰ ਤਾਂ ਰੱਜ-ਰੱਜ ਕੇ ਕੋਸਦਾ ਸੀ ਤੇ ਬਦਲਾ ਦੀਆਂ ਕੇਜਰੀਵਾਲ ਦੀਆਂ ਮੁੱਖ ਮੰਤਰੀ ਦੀਆਂ ਬਹੁਤ ਸੋਲੇ ਗੰਦਾ ਸੀ 8-9 ਮਿੰਟ ਦੀ ਵੀਡੀਓ ਹੈ ਮੈਂ نیچے ਪਾ ਦੂੰਗਾ ਤੁਸੀਂ ਸੁਣ ਲਿਓ ਤੇ ਹੁਣ ਜਾਂ ਤਾਂ ਮੁੱਖ ਮੰਤਰੀ ਨੇ ਇਹਨੂੰ ਕਿਹਾ ਕਿ ਮੇਰਾ ਹਾਲਤ ਦੱਸ ਪੰਜਾਬ ਨੂੰ ਕੀ ਬਣ ਗਈ ਕਿ ਮੇਰਾ ਸਾਰਾ ਕੁੱਤਾ ਕੇਜਰੀਵਾਲ ਐਂਡ ਟੀਮ ਲੜ ਰਹੀ ਹੈ ਤੇ ਮੇਰੀ ਕੋਈ ਸੁਣਵਾਈ ਨਹੀਂ ਮੇਰਾ ਸਾਰਾ ਸਟਾਫ ਉਹਨਾਂ ਲਾ ਕੇ ਭੇਜ ਤੇ ਕਹਦਾ ਛੁਣਛਣੇ ਪਜਾਉਣ ਨੂੰ ਮੁੱਖ ਮੰਤਰੀ ਰਹਿ ਗਿਆ ਮਾਫ ਕਰਨਾ ਮੈਂ ਇਹ ਭਾਸ਼ਾ ਮੈਨੂੰ ਵਰਤਣੀ ਨਹੀਂ ਚਾਹੀਦੀ ਥੋੜਾ ਮੁੱਖ ਮੰਤਰੀ ਦਾ ਖਾਸਮ ਖਾਸ ਬੰਦਾ ਅੱਜ ਰੋ ਰੋ ਕਹਿ ਰਿਹਾ ਕਹਿੰਦਾ ਦਿੱਲੀ ਵਾਲੇ ਕੇਜਰੀਵਾਲ ਜੀ ਦਿੱਲੀ ਦੀਆਂ ਚੋਣਾਂ ਲਈ ਮੁੱਖ ਮੰਤਰੀ ਤੋਂ ਫੰਡ ਮੰਗ ਰਹੇ ਨੇ ਤੇ ਜਦੋਂ ਭਗਵੰਤ ਮਾਨ ਨੇ ਨਾ ਕੀਤੀ ਉਹ ਕਹਿੰਦੇ ਸਾਰਾ ਕੁਝ ਬਦਲਤਿਆ ਮਤਲਬ ਇਹ ਇਲਜ਼ਾਮ ਨੇ ਇਸ ਬੰਦੇ ਦੇ ਜਿਹੜਾ ਮੁੱਖ ਮੰਤਰੀ ਦਾ ਬਹੁਤ ਨੇੜੇ ਦਾ ਬੰਦਾ ਉਹਨਿਆ ਤਾਂ ਮੁੱਖ ਮੰਤਰੀ ਨੇ ਆਪ ਬਣਵਾਇਆ ਇਹਨੂੰ ਕਿ ਤੂੰ ਦੱਸ ਮੇਰੀ ਹਾਲਤ ਕੀ ਹੈ ਜਾਂ ਫਿਰ ਇਹ ਆਪ ਬੋਲਿਆ ਇਹਦੇ ਬਾਰੇ ਵੀ ਦੇਖਾਂਗੇ ਬਾਅਦ ਵਿੱਚ ਪਰ ਜਿਹੜੀ ਗੱਲ ਅਸੀਂ ਸ਼ੰਕਾ ਜਾਹਰ ਕਰਦੇ ਸੀ ਕਹਿੰਦਾ ਚਾਰ ਮੰਤਰੀ ਉਹ ਬਣਾਏ ਨੇ ਜਿਹੜੇ ਫੰਡ ਦਿੱਲੀ ਨੂੰ ਲੈ ਕੇ ਜਾਣਗੇ ਤਾਂ ਹੀ ਉਹ ਮੈਂ ਕਹਿੰਦਾ ਕਿ ਇਹ ਮਾਡਰਨ ਅਬਦਾਲੀ ਨੇ ਪਹਿਲਾ ਅਬਦਾਲੀ ਇਧਰੋਂ ਆਇਆ ਸੀ ਇਹ ਨਵੇਂ ਰੂਪ ਦੇ ਵਿੱਚ ਆਏ ਨੇ ਇਧਰੋਂ ਕੇਜਰੀਵਾਲ ਐਂਡ ਟੀਮ ਪੰਜਾਬ ਲੁੱਟ ਕੇ ਲੈ ਕੇ ਜਾਣਗੇ ਜਿਹੜਾ ਕੇਜਰੀਵਾਲ ਕਹਿੰਦਾ ਸੀ 200000 ਤੋਂ ਮੈਂ ਮਾਈਨਿੰਗ ਸੇ ਬਚਾ ਲੂੰਗਾ 30000 ਮੈਂ ਕ腐ਸ਼ਨ ਸੇ ਬਚਾ ਲੂੰਗਾ 60000 65000 ਦਾ ਤਾਂ ਮੈਨੇ ਇੰਤਜ਼ਾਮ ਕਰਕੇ ਰੱਖਾ ਕਿੱਧਰ ਮਾਨ ਸਾਹਿਬ ਇਹਦੇ ਜ਼ਿੰਮੇਵਾਰ ਤੁਸੀਂ ਵੀ ਹੋ ਪੰਜਾਬ ਦੇ ਲੋਕਾਂ ਨੇ ਵੋਟ ਥੋਨੂੰ ਪਾਈ ਸੀ ਅੱਜ ਪੰਜਾਬ ਦੇ 92 ਐਮਐਲਏ ਸਣੇ ਮੁੱਖ ਮੰਤਰੀ ਆਪਣੀ ਕੁਰਸੀ ਨੂੰ ਬਚਾਉਣ ਲਈ ਆਏ ਉਧਰੋਂ ਝਾਂਗ ਰਹੇ ਨੇ ਜਿਹੜੇ ਐਮਐਲਏ ਨੇ ਮੁੱਖ ਮੰਤਰੀ ਦੀ ਦਿੱਲੀ ਵਾਲਿਆਂ ਦੇ ਡਰੋਂ ਇੱਕ ਸੇਤ ਦੀ ਕਾਮਨਾ ਲਈ ਕੋਈ ਪੋਸਟ ਨਹੀਂ ਪਾਈ ਹਾਲਾਤ ਕੀ ਨੇ ਪੰਜਾਬ ਦੇ ਯਾਰ ਦੇਖੋ ਤਾਂ ਸਹੀ ਆਪਾਂ ਮਤਲਬ ਇੰਨੇ ਭੜੇ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਨੇ ਕਿ ਸਾਰਾ ਕੁਝ ਦਿੱਲੀ ਵਾਲੇ ਤੈਅ ਕਰ ਰਹੇ ਨੇ ਬੇਨਤੀ ਆ ਮੁੱਖ ਮੰਤਰੀ ਸਾਹਿਬ ਜਾਗੋ ਹਾਲਾਂਕਿ ਤੁਹਾਡੇ ਤੇ ਬੀਜੇਪੀ ਦੀ ਛਤਰਛਾਇਆ ਪੂਰੀ ਐ ਹੁਣ ਪੂਰੀ ਆੜੀ ਐ ਤੁਹਾਡੀ ਹੁਣ ਅਮਿਤ ਸ਼ਾਹ ਜੀ ਨਾਲ ਤਾਂ ਹੀ ਮਾੜੇ ਮੋਟੇ ਤੁਹਾਡੇ ਪੈਰ ਲੱਗੇ ਹੋਣੇ ਨਹੀਂ ਤਾਂ ਕਦੋਂ ਦਾ ਕੇਜਰੀਵਾਲ ਬਦਲਣਾ ਯਾਦ ਰੱਖਿਓ ਅਗਲੇ ਸਾਲ ਹੋਣ ਵਾਲੀਆਂ ਸ਼ੁਰੂਆਤੀ ਸਾਲ ਦੇ ਅਗਲੇ ਸਾਲ ਜਿਹੜੀਆਂ ਦਿੱਲੀ ਚੋਣਾਂ ਹੋਣੀਆਂ ਉਹ ਦਿੱਲੀ ਚੋਣਾਂ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਪੱਕਾ ਬਦਲਣਗੇ ਹਾਲਾਂਕਿ ਹੈ ਤਾਂ ਹੁਣ ਵੀ ਤੁਸੀਂ ਡੰਮੀ ਹੋ ਜਦੋਂ ਸਾਰਾ ਕੁਝ ਉਹਨਾਂ ਨੇ ਲਾ ਲਿਆ ਮੇਰੀ ਪੰਜਾਬ ਦੇ 92 ਐਮਐਲਏ ਨੂੰ ਸਣੇ ਮੰਤਰੀ ਮੁੱਖ ਮੰਤਰੀ ਬੇਨਤੀ ਆ ਜਾਗੋ ਪੰਜਾਬ ਨੂੰ ਬਚਾ ਲਓ ਤੇ ਪੰਜਾਬੀਓ ਨੂੰ ਬੇਨਤੀ ਹੈ ਕਾਹਦਾ ਬਦਲਾ ਨੂੰ ਆਪਾਂ ਵੋਟ ਪਾ ਬੈਠੇ ਕੋਈ ਬਦਲਾਪ ਦੂ ਨਹੀਂ ਇਹ ਪੰਜਾਬ ਨਾਲ ਬਦਲਾ ਹੈ ਪੰਜਾਬ ਦੇ ਹਾਲਾਤ ਬਹੁਤ ਭੜੇ ਨੇ ਜੇ ਆਪਾਂ ਨਾ ਬੋਲੇ ਨਾ ਜਾਗੇ ਨਾ ਸਮਝੇ ਤਾਂ ਇੰਨਾ ਨੁਕਸਾਨ ਪੰਜਾਬ ਦਾ ਕਰਕੇ ਜਾਣਗੇ ਜਿਹਨੂੰ ਭਰ ਲੈ ਕਈ ਸਾਲ ਲੱਗ ਜਾਣਗੇ ਸੋ ਇਸ ਲਈ ਅੱਜ ਪੰਜਾਬ ਦੀ ਹਾਲਤ ਤਰਸਯੋਗ ਆ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭੜੇ ਹਾਲਾਤ ਬਣਾਉਣ ਲਈ ਇਹ ਦਿੱਲੀ ਐਂਡ ਟੀਮ ਲੱਗੂਗੀ ਅਸੀਂ ਤਾਂ ਫੇਰ ਮਾਨ ਸਾਹਿਬ ਹਾਲਾਂਕਿ ਤੂੰ ਕਸਰੇ ਰੱਖੀ ਅਸੀਂ ਫੇਰ ਤੇਰੇ ਹੱਕ ਦੇ ਨਾਰਾ ਮਾਰਦੇ ਆ ਕਿਉਂਕਿ ਤੂੰ ਪੰਜਾਬੀਆਂ ਦਾ ਮੁੱਖ ਮੰਤਰੀਆਂ ਪੰਜਾਬ ਦਾ ਮੁੱਖ ਮੰਤਰੀ ਅੱਜ ਇਸ ਲਈ ਪੰਜਾਬ ਦੀ ਜਿਹੜੀ ਉਹ ਮੁੱਖ ਮੰਤਰੀ ਸੀਟ ਆ ਅਸੀਂ ਫੇਰ ਵੀ ਉਹਦੇ ਤੇ ਜਿਹੜਾ ੱੱੱਕਾ ਹੋ ਰਿਹਾ ਉਹ ਸੀਟ ਨਾਲ ਜਿਹੜਾ ੱੱੱਕਾ ਹੋ ਰਿਹਾ ਜਿਹੜਾ ਅੱਜ ਸਾਰਾ ਕੁਝ ਦਿੱਲੀੋਂ ਲਾਇਆ ਜਾ ਰਿਹਾ ਅਸੀਂ ਫੇਰ ਵੀ ਉਹਦੇ ਨਾਲ ਤੇਰੀ ਹਾਂ ਦਾ ਨਾਰਾ ਮਾਰਾਂਗੇ ਕਿ ਇਹ ਸਾਰੀ ੱੱੱਕੇਸ਼ਾਈ ਪੰਜਾਬ ਦੇ ਨਾਲ ਨਹੀਂ ਚੱਲਣ ਦੇਾਂਗੇ ਇਹ ਜੋ ਕੁਝ ਅੱਜ ਪੰਜਾਬ ਦੇ ਨਾਲ ਲੁੱਟਕਸੁੱਟ ਹੋ ਰਹੀ ਆ ਜੋ ਅੱਜ ਮੰਤਰੀ ਉਤੋਂ ਲਾ ਕੇ ਸਾਰਾ ਅਮਲਾ ਉਤੋਂ ਲਾ ਕੇ ਪੰਜਾਬ ਲੁੱਟਿਆ ਜਾ ਰਿਹਾ ਇਹ ਬਹੁਤ ਮਤ ਭਾਗਾ ਤੇ ਇਤਿਹਾਸ ਦੇ ਵਿੱਚ ਇੰਨਾ ਥੱਲੇ ਨਾ ਜਾਓ ਮੁੱਖ ਮੰਤਰੀ ਸਾਹਿਬ ਹੁਣ ਚੜਾਓ ਤੀਰ ਤੇ ਗਾਓ ਗਾਣਾ ਕਿ ਤੇਰੇ ਯਾਰ ਨੂੰ ਤਬਾ ਨੂੰ ਫਿਰਦੇ ਸੀ ਦਬਦਾ ਕਿੱਥੇ ਆ ਦਿਖਾਓ ਮੜਾ ਮੋਟਾ ਕਿ ਤੁਸੀਂ ਕਿਸੇ ਤੋਂ ਦਬਦੇ ਨਹੀਂ ਜਾਗੋ ਕੱਢੋ ਬਾਹਰ ਆਪਣੇ ਆਲੇ ਦੋਲੇ ਤੋਂ ਨਾ ਕਹਾਓ ਆਪ ਆ ਕੇ মিডিਆ 'ਚ ਬੋਲੋ ਕਿ ਹਾਂ ਦਿੱਲੀ ਵਾਲੇ ਸਾਰਾ ਕੁਝ ਸਿੱਧਾ ਕਰ ਰਹੇ ਨੇ ਤੇ ਮੈਂ ਮਰਾ ਮੋਟਾ ਜੇ ਬੱਚਾ ਹੋਇਆ ਤਾਂ ਮਿੱਤ ਸ਼ਾਹ ਜੀ ਦੀ ਕਿਰਪਾ ਨਾਲ ਬਚਾਇਆ ਨਹੀਂ ਪੰਜਾਬ ਦੇ ਲਾਤ ਮਾੜੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ